ਸੰਦਲ ਚੈਨਲ ਤੇ ਅੱਜ ਸਵਾਗਤ ਹੈ ਜੀ। ਤਾਜ਼ਾ ਖਬਰਾਂ। ਪੂਰਬੀ ਲਦਾਖ ਵਿੱਚ ਫੌਜ ਦੀ ਖੋਲ੍ਹੀ ਗਈ 12,000 ਫੁੱਟ ਤੋਂ ਵੱਧ ਦੀ ਉਚਾਈ ਤੇ ਬਣੀ ਅਸ਼ੋਕ ਟਨਲ। ਪੂਰਬੀ ਲਦਾਖ ਵਿੱਚ 12,000 ਫੁੱਟ ਦੀ ਉਚਾਈ ਤੇ ਬਣੀ ਅਸ਼ੋਕ ਸੁਰੰਗ ਐਤਵਾਰ ਨੂੰ ਫੌਜ ਲਈ ਖੋਲ੍ਹ ਦਿੱਤੀ ਗਈ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਅੱਜ ਇਸ ਦਾ ਉਦਘਾਟਨ ਕੀਤਾ ਤੇ ਇਸ ਨਾਲ ਭਾਰਤੀ ਫੌਜ ਨੂੰ ਪੂਰਬੀ ਲਦਾਖ ਵਿੱਚ ਡੇਪਸਾਂਗ ਡਿਬਿਊ ਸੈਕਟਰ ਤੱਕ ਭੇਜ ਸੁਰੱਖਿਆ ਤੇ ਆਸਾਨ ਪਹੁੰਚ ਮਿਲੇਗੀ। ਭਾਰੀ ਬਰਫ਼ਬਾਰੀ ਦੇ ਦੌਰਾਨ ਫੌਜ ਹਥਿਆਰਾਂ ਦੀ ਲੌਜਿਸਟਿਕ ਦੀ ਆਵਾਜਾਈ ਲਈ ਗਤੀ ਵਿੱਚ ਕਾਫੀ ਵਾਧਾ ਹੋਵੇਗਾ ਤੇ ਜਿਸ ਨਾਲ ਸੰਵੇਦਨਸ਼ੀਲ LAC ਖੇਤਰ ਵਿੱਚ ਕਾਰਜਸ਼ੀਲ ਤਿਆਰੀ ਨੂੰ ਹੋਰ ਮਜ਼ਬੂਤੀ ਮਿਲੇਗੀ। ਪੂਰਬੀ ਲਦਾਖ ਵਿੱਚ ਸੰਜੋਗ ਨਦੀ ਦੇ ਨੇੜੇ ਬਣਾਈ ਗਈ ਇਹ ਸੰਜੋਗ ਟਨਲ ਰਾਜਨੀਤਿਕ ਸੁਰੰਗ ਹੈ ਤੇ ਜੋ ਦਰਬੁਕ ਅਸ਼ੋਕ ਦੌਲਤ ਬੇਗ ਓਲਡੀ ਸੜਕ ਨੂੰ ਮੌਸਮ ਵਿੱਚ ਸਮਰਥਨ ਪ੍ਰਦਾਨ ਕਰਨ ਲਈ ਤਿਆਰ ਕੀਤੀ ਗਈ ਹੈ ਤੇ ਇਹ 322 ਕਿਲੋਮੀਟਰ ਲੰਮੀ ਦਰਬਾਰ ਸ਼ੋਕ ਦੌਲਤ ਬੇਗ ਓਲਡੀ ਸੜਕ ਦਾ ਹਿੱਸਾ ਹੈ ਤੇ ਜੋ ਕਿ ਭਾਰਤੀ ਫੌਜਾਂ ਨੇ ਇਸ ਤੇ ਰਾਜਨੀਤਿਕ ਸਿਲਾਈ ਲਾਈਨਾਂ ਵਿੱਚੋਂ ਇੱਕ ਹੈ। ਇਹ ਸੜਕ ਚੀਨ ਸਰਹੱਦ ਦੇ ਅਸਲ ਕੰਟਰੋਲ ਰੇਖਾ LAC ਦੇ ਬਾਹਰ ਨੇੜੇ ਦੀ ਜਾਂਦੀ ਹੈ, ਜਿਸ ਨਾਲ ਸੁਰੰਗ ਫੌਜ ਨੂੰ ਮਹੱਤਵਪੂਰਨ ਬਣ ਜਾਂਦੀ ਹੈ ਤੇ ਭਾਰੀ ਬਰਫ਼ਬਾਰੀ ਦੇ ਬਰਫੀਲੇ ਤੋਹਫਿਆਂ ਕਾਰਨ ਸਰਦੀਆਂ ਦੌਰਾਨ ਉੱਚੇ ਪਹਾੜੀ ਰਸਤੇ ਅਕਸਰ ਬੰਦ ਹੋ ਜਾਂਦੇ ਹਨ, ਜਿਸ ਨਾਲ ਫੌਜ ਦੀ ਸਪਲਾਈ ਵੀ ਆਵਾਜਾਈ ਪ੍ਰਭਾਵਿਤ ਹੁੰਦੀ ਹੈ। ਨਵੀਂ ਸਹਿਯੋਗ ਸੁਰੰਗ ਇਸ ਸਮੱਸਿਆ ਨੂੰ ਕਾਫੀ ਹੱਦ ਤੱਕ ਦੂਰ ਕਰ ਦੇਗੀ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇਸ ਬਾਰਡਰ ਰੋਡਸ ਆਰਗੇਨਾਈਜੇਸ਼ਨ BRO project ਦਾ ਉਦਘਾਟਨ ਕੀਤਾ ਤੇ ਇਸ ਨਾਲ ਭਾਰਤੀ ਫੌਜ ਨੂੰ ਪੂਰਬੀ ਲਦਾਖ ਵਿੱਚ ਚੀਨ ਦੇ ਖਿਲਾਫ ਵੱਡਾ ਫਾਇਦਾ ਮਿਲਿਆ। ਉਹਨਾਂ ਨੇ ਕੁਝ ਮਹੀਨੇ ਪਹਿਲਾਂ ਹੀ ਇਸ ਪਹਿਲਗਾਮ ਵਿੱਚ ਭਿਆਨਕ ਅੱਤਵਾਦੀ ਹਮਲੇ ਦੇ ਜਵਾਬ ਵਿੱਚ ਆਪਣੀ ਫੌਜਾਂ ਨੂੰ ਆਪਰੇਸ਼ਨ ਸਿੰਦੂਰ ਕਰਦੇ ਹੋਏ ਦੇਖਿਆ, ਜਦੋਂ ਅਸੀਂ ਇਹ ਹੋਰ ਵੀ ਕੁਝ ਕਰ ਸਕਦੇ ਹਾਂ। ਸਾਡੀਆਂ ਫੌਜਾਂ ਨੇ ਹਿੰਮਤ ਅਤੇ ਸਬਰ ਨਾਲ ਪ੍ਰਦਾਨ ਕੀਤਾ। ਸਿਰਫ ਇੱਕੋ ਹੀ ਜ਼ਰੂਰੀ ਹੈ ਕਿ ਇੰਨੀ ਵੱਡੀ ਕਾਰਵਾਈ ਸਾਡੀ ਮਜ਼ਬੂਤੀ ਕਨੈਕਟੀਵਿਟੀ ਕਾਰਨ ਸੰਭਵ ਹੋਈ। ਸਾਡੀਆਂ ਫੌਜਾਂ ਨੇ ਸਮੇਂ ਸਿਰ ਲੌਜਿਸਟਿਕਸ ਪਹੁੰਚਾਇਆ ਅਤੇ ਸਰਹੱਦੀ ਖੇਤਰਾਂ ਵਿੱਚ ਕਨੈਕਟੀਵਿਟੀ ਨੂੰ ਆਪਰੇਸ਼ਨ ਸਿੰਦੂਰ ਦਾ ਇਤਿਹਾਸ ਸਭ ਤੋਂ ਬਣਾਇਆ। ਮੰਤਰੀ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਦੌਰਾਨ ਸਾਡੇ ਹਥਿਆਰਬੰਦ ਬਲਾਂ ਦੇ ਸਿਵਲ ਪ੍ਰਸ਼ਾਸਨ ਦੇ ਨਾਲ ਨਾਲ ਸਰਹੱਦੀ ਖੇਤਰਾਂ ਵਿੱਚ ਨਾਗਰਿਕ ਵਿਚਕਾਰ ਸਹਿਯੋਗ ਸ਼ਲਾਘਾਯੋਗ ਹੈ।
ਸਾਡੀ ਆਪਸੀ ਸਾਂਝ ਹੈ ਤੇ ਸਾਡਾ ਵਿਸ਼ਵ ਪੱਧਰ ਤੋਂ ਵੱਖਰੀ ਪਛਾਣ ਦਿਵਾਉਂਦੀ ਹੈ। ਲਦਾਖ ਸਮੇਤ ਸਾਰੇ ਸਰਹੱਦੀ ਖੇਤਰਾਂ ਨਾਲ ਸੰਚਾਰ ਤੇ ਮਜ਼ਬੂਤ ਕਰਨ ਲਈ ਹਮੇਸ਼ਾ ਕੋਸ਼ਿਸ਼ ਕੀਤੀ ਹੈ ਤੇ ਹਾਲ ਹੀ ਵਿੱਚ ਚਾਣਕਿਆ ਡਿਫੈਂਸ ਡਾਇਲਾਗ ਦੌਰਾਨ ਲਦਾਖ ਵਿੱਚ 200 ਤੋਂ ਕਿਲੋਵਾਟ ਦੇ ਹਰੇ ਹਾਈਡਰੋਜਨ ਆਧਾਰਿਤ ਮਾਈਕਰੋ ਕ੍ਰੈਫਟ ਪਾਵਰ ਪਲਾਂਟ ਦਾ ਉਦਘਾਟਨ ਕੀਤਾ ਗਿਆ ਹੈ। ਇਸ ਖੇਤਰ ਵਿੱਚ ਨਾਲ ਨਾਲ ਆਲੇ ਦੁਆਲੇ ਦੇ ਖੇਤਰਾਂ ਵਿੱਚ ਬਹੁਤ ਲਾਭਦਾਇਕ ਹੋਵੇਗਾ। ਸਰਹੱਦੀ ਖੇਤਰਾਂ ਵਿੱਚ ਬਿਊਰੋ ਦੇ ਕੰਮ ਦੀ ਪ੍ਰਸ਼ੰਸਾ ਕਰਦੇ ਹੋਏ ਉਹਨਾਂ ਕਿਹਾ ਕਿ ਸਰਹੱਦੀ ਖੇਤਰਾਂ ਵਿੱਚ ਵਧੀ ਹੋਈ ਕਨੈਕਟੀਵਿਟੀ ਹਰ ਕਿਸੇ ਨੂੰ ਪ੍ਰਭਾਵਿਤ ਕਰ ਰਹੀ ਹੈ। ਅੱਜ ਸਾਡੇ ਸੈਨਿਕ ਮੁਸ਼ਕਲ ਖੇਤਰ ਵਿੱਚ ਮਜ਼ਬੂਤੀ ਨਾਲ ਖੜ੍ਹੇ ਹਨ, ਕਿਉਂਕਿ ਇਹਨਾਂ ਕੋਲ ਸੜਕਾਂ, ਅਸਲ ਤੇ ਹੋਰ ਸੁਚਾਰੂ ਪ੍ਰਣਾਲੀਆਂ, ਸੈਟੇਲਾਈਟ ਸਹਾਇਤਾ, ਨਿਗਰਾਨੀ ਨੈੱਟਵਰਕ ਅਤੇ ਲੌਜਿਸਟਿਕਸ ਤੱਕ ਪਹੁੰਚ ਹੈ। ਸੈਨਿਕ ਦਾ ਜੀਵਨ ਦਾ ਹਰ ਮਿੰਟ, ਹਰ ਸਕਿੰਟ ਮਹੱਤਵਪੂਰਨ ਹੁੰਦਾ ਹੈ। ਇਸ ਲਈ ਕਨੈਕਟੀਵਿਟੀ ਨੂੰ ਨੈੱਟਵਰਕ, ਆਪਟੀਕਲ ਫਾਈਬਰ, ਡਰੋਨ ਅਤੇ ਰਾਡਾਰ ਦੀ ਸੀਮਤ ਨਹੀਂ ਹੋਣ ਦਿੱਤੀ ਜਾਵੇਗੀ, ਸਗੋਂ ਉਸ ਨੂੰ ਸੁਰੱਖਿਆ ਦੀ ਰੀੜ੍ਹ ਵਿੱਚ ਦੇਖਿਆ ਜਾਣਾ ਚਾਹੀਦਾ ਹੈ। ਸਰਹੱਦੀ ਖੇਤਰ ਵਿੱਚ ਬਣੀਆਂ ਸੜਕਾਂ ਅਰਥ ਵਿਵਸਥਾ, ਹਥਿਆਰਬੰਦ ਬਲਾਂ ਦੀ ਗਤੀਸ਼ੀਲਤਾ ਨੂੰ ਆਫਤ ਪ੍ਰਬੰਧਨ ਲਈ ਜੀਵਨ ਰੇਖਾਵਾਂ ਵਾਂਗ ਹੁੰਦੀਆਂ ਹਨ। ਧੰਨਵਾਦ, ਖਬਰਾਂ ਜੁੜਨ ਲਈ ਬਣੇ।